ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੇ? ਪਹਿਲੋਂ ਤੇ ਤੁਹਾਨੂੰ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਦੇ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਵਿਖਾਵਾਂਗੇ ਵੀ ਆਪਾਂ ਲੋਹੜੀ ਕਿੱਦਾਂ ਮਨਾਉਣ ਲੱਗੇ ਆਂ। ਵਿਖਾਵਾਂ ਭਲਾ ਰੋਹ ਆਵੇ ਤੇ ਸਵੇਰੇ ਸਵੇਰੇ ਡੈਡ ਰੋਹ ਕਢਾ ਲਿਆਏ ਸੀ, ਧੁੰਦ ਚ ਲੱਥੀ ਨਹੀਂ ਗਿਆ, ਤੁਹਾਨੂੰ ਵਿਖਾ ਦਿੰਨੇ ਆਂ। ਇਹ
ਹਾਂ, ਸਵਾਦ ਬੜੀ ਘਰ ਦੇ ਗੰਨਿਆਂ ਦੀ ਹੈ ਨਾ।
ਆਹੋ।
ਨਾਲੇ ਖੀਰ ਧਰਤੀ ਮੈਂ ਰੋਹ ਦੀ।
ਹਾਂਜੀ ਹਾਂਜੀ, ਨਾਲੇ ਖੀਰ ਧਰੀ ਗਈ ਆ। ਆਂਹਦੇ ਹੁੰਦੇ ਆ ਪੋਹ ਰਿੱਧੀ ਤੇ ਮਾਘ ਖਾਧੀ। ਖੀਰ ਆਪਾਂ ਰੋਹ ਵਾਲੀ ਧਰ ਲਈ ਆ। ਗੰਨੇ ਆਪਣੇ ਘਰ ਦੇ ਹੈਗੇ ਸੀ, ਉਹ ਸਵੇਰੇ ਸਵੇਰੇ ਡੈਡ ਨੇ ਕੱਟ ਵੱਢ ਕੇ ਤੇ ਰੋਹ ਕਢਾ ਲਿਆਏ ਸੀ ਡੋਲਣੀ ਭਰ ਕੇ 20 ਲੀਟਰ ਦੀ, ਉਹ ਹੁਣ ਪਈ ਆ। ਤੇ ਜਿਹੜਾ ਕੋਈ ਆਉਣ ਡਿਆ ਵਾ ਰੋਹ ਪੀਣ ਡਿਆ, ਤਾਇਆ ਜੀ ਆਏ ਹੈਗੇ, ਉਹ ਵੀ ਰੋਹ ਪੀ ਗਏ ਆ। ਆਪਾਂ ਤੇ ਆਪ ਗਲਾਸ ਇੱਕ ਭਰ ਕੇ ਪੀ ਲਿਆ ਵਾ। ਤੇ ਬਾਕੀ ਅੱਜ ਤੁਹਾਨੂੰ ਮੈਂ ਵਿਖਾ ਦਿੰਦਾ, ਹੈ ਤੇ ਅਜੇ ਧੁੰਦ ਹੀ ਆ ਤੇ ਗੁੱਡੀਆਂ ਉਡਾਉਣ ਵਾਲੇ ਜਿਹੜੇ ਸਿੰਘ ਆ ਉਹ ਉਹਨਾਂ ਨੇ ਕੋਠਿਆਂ ਤੇ ਚੜ੍ਹ ਚੜ੍ਹ ਕੇ ਚਾਂਗਰਾਂ ਮਾਰ ਹਟੇ ਇੱਕ ਵਾਰ, ਪਰ ਗੱਲ ਬਣ ਨਹੀਂ ਡਈ ਪੂਰੀ ਤੇ ਨਾ ਹਵਾ ਤੇ ਨਾ ਕੁਛ। ਗੁੱਡੀਆਂ ਨਹੀਂ ਅਜੇ ਉੱਡਣ ਲੱਗੀਆਂ। ਜੇ ਦੁਪਹਿਰ ਤੋਂ ਬਾਅਦ ਮੌਸਮ ਠੀਕ ਹੋ ਗਿਆ ਤੇ ਹੋ ਸਕਦਾ ਗੁੱਡੀਆਂ ਉੱਡਣ। ਇਹੋ ਹੀ ਵੇਖਣ ਵਾਸਤੇ ਆਪਾਂ ਚੱਲੇ ਆਂ ਤਰਨ ਤਾਰਨ ਵੀ, ਨਾਲੇ ਤੇ ਤੁਹਾਨੂੰ ਤਰਨ ਤਾਰਨ ਦੀ ਵਿਖਾ ਕੇ ਲਿਆਉਂਦੇ ਲੋਹੜੀ ਕਿਵੇਂ ਦੀ ਆ, ਨਾਲੇ ਉੱਥੇ ਜਾ ਕੇ ਮਿਲਦੇ ਆਂ ਆਪਾਂ ਆਪਣੇ ਯਾਰਾਂ ਦੋਸਤਾਂ ਨੂੰ, ਕਿਉਂਕਿ ਡੈਡੀ ਸਵੇਰੇ ਲੈ ਆਏ ਸੀ ਰੋਹ। ਤੇ ਇੱਧਰ ਆ ਚੈੱਕ ਕਰੋ ਤੁਸੀਂ, ਇਹ ਜਿਹੜੀ ਪੋਹ ਰਿੱਧੀ ਮਾਘ ਖਾਧੀ ਦਾ ਪੂਰਾ ਜਿਹੜਾ ਸਵੇਰੇ ਸਵੇਰ ਇਹ ਰੋਹ ਬਣਨ ਲੱਗ ਪਈ, ਰੋਹ ਵਾਲੀ ਖੀਰ। ਤੇ ਇਹ ਆਪਾਂ ਹੁਣ ਕੱਲ੍ਹ ਖਾਣੀ ਆ ਨਾ, ਮੈਂ ਅੱਜ ਨਹੀਂ ਖਾ ਸਕਦੇ ਨਾ ਇਹਨੂੰ।
ਪੋਹ ਚ ਰਿੰਨਣੀ ਤੇ ਮਾਘ ਚ ਜਾ ਕੇ ਖਾਣੀ।
ਮਾਘ ਚ ਅੱਜ ਪੋਹ ਆ ਨਾ, ਅੱਜ ਪੋਹ ਦਾ ਆਖਰੀ ਦਿਨ ਆ ਤੇ ਅੱਜ ਇਹਨੂੰ ਰਿੰਨਣ ਡਏ ਆ ਤੇ ਬਾਅਦ ਵਿੱਚ ਇਹਨੂੰ ਸਵੇਰੇ ਖਾਵਾਂਗੇ। ਚਲੋ ਜੀ, ਆਜੋ ਚੱਲੀਏ ਤਰਨ ਤਾਰਨ। ਚੰਗਾ, ਮੈਂ ਤਰਨ ਤਾਰਨ ਹੋ ਕੇ ਆਉਣਾ ਫਿਰ, ਹੈਂ।
ਚੱਲ ਠੀਕ ਹੈ, ਗਲਾਸ ਭਰ ਭਰ ਕੇ ਰੋਹ ਦੇ ਪੀ ਲਏ ਆ।
ਆਹੋ, ਇੱਕ ਵਾਰ ਸੈੱਟ ਹੈ ਕੰਮ ਹੁਣ। ਲਓ ਜੀ, ਆਪਾਂ ਆਣ ਪਹੁੰਚੇ ਆਂ ਤਰਨ ਤਾਰਨ ਦੇ ਨੂਰ ਦੀ ਅੱਡੇ ਤੇ ਆ ਦੁਪਹਿਰ ਦੇ ਵੱਜ ਗਏ ਆ 12:30 ਤੇ ਐਂ ਲੱਗਣ ਡਿਆ ਜਿਸ ਤਰ੍ਹਾਂ ਸਵੇਰ ਦੇ 7 ਵਜੇ ਹੁੰਦੇ ਆ। ਠੰਡ ਬਹੁਤ ਜ਼ਿਆਦਾ ਹੋਣ ਕਰਕੇ ਲੋਕ ਜਿਹੜੇ ਆਪਣੇ ਘਰਾਂ ਦੇ ਵਿੱਚ ਹੀ ਦੜੇ ਆ ਤੇ ਪਿੰਡ ਦੇ ਵਿੱਚ ਤੇ ਇੰਨੀਆਂ ਜ਼ਿਆਦੀਆਂ ਗੁੱਡੀਆਂ ਨਹੀਂ ਹਜੇ ਉੱਡਣ ਡਈਆਂ, ਥੋੜ੍ਹੀਆਂ ਬਹੁਤ। ਤੇ ਇੱਥੇ ਸ਼ਹਿਰ ਦੇ ਵਿੱਚ ਤੁਸੀਂ ਵੇਖ ਲਓ, ਇੱਥੇ ਥੋੜ੍ਹੀਆਂ ਬਹੁਤ ਜਿਹੜੀਆਂ ਗੁੱਡੀਆਂ ਵਾ ਉਹ ਉੱਡਣ ਲੱਗ ਪਈਆਂ ਵਾ। ਬਾਕੀ ਤੁਹਾਡੇ ਸ਼ਹਿਰ ਦੇ ਵਿੱਚ ਗੁੱਡੀਆਂ ਉੱਡਣ ਲੱਗ ਪਈਆਂ ਜਾਂ ਨਹੀਂ, ਇਹ ਵੀ ਮੈਨੂੰ ਦੱਸਿਓ ਤੇ ਕਿੰਨੇ ਵਜੇ ਧੁੱਪ ਨਿਕਲੀ, ਇਹ ਵੀ ਸਾਰਾ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ। ਤੇ ਜਾਮ ਲੱਗਾ ਇੱਥੇ ਬੱਲੇ ਬੱਲੇ, ਬੜਾ ਲੰਮਾ ਜਾਮ ਲੱਗਾ ਜੀ, ਤੁਹਾਡਾ ਭਲਾ ਹੋ ਜੇ। ਆਹ ਚੈੱਕ ਕਰੋ ਤੁਸੀਂ, ਜਾਮ ਵੇਖੋ ਤੁਸੀਂ ਕਿੱਥੋਂ ਤੱਕ ਲੱਗਾ ਵਾ। ਆਪਾਂ ਆਣ ਪਹੁੰਚੇ ਜੀ ਰਮਨ ਦੇ ਘਰੇ ਤੇ ਇੱਥੇ ਮਾਈਆਂ ਮੰਗਣ ਡਈਆਂ ਵਾ ਲੋਹੜੀ, ਠੀਕ ਹੈ ਜੀ। ਲੋਹੜੀ ਮੰਗਣ ਦਾ ਰਿਵਾਜ ਵੀ ਜਿਹੜਾ ਉਹ ਘਟਦਾ ਜਾਂਦਾ ਵਾ। ਤੇ ਆਵੇ ਮਿੱਤਰ ਆਪਣਾ ਬੂਹੇ ਅਗਾੜੀ ਨਿਕਲ ਕੇ ਖਲੋ ਗਿਆ ਤਿਆਰ ਹੋ ਕੇ। ਹੈਪੀ ਲੋਹੜੀ।
ਹੈਪੀ ਲੋਹੜੀ ਸਰ ਜੀ।
ਕੀ ਹਾਲ ਚਾਲ ਨੇ?
ਬਹੁਤ ਬਹੁਤ ਮੁਬਾਰਕ।
ਠੀਕ ਠਾਕ, ਵਧੀਆ?
ਹਾਂਜੀ, ਠੀਕ।
ਲੋਹੜੀ ਦੀਆਂ ਮੁਬਾਰਕਾਂ ਹੋਣ।
ਤੁਹਾਨੂੰ ਬਹੁਤ ਬਹੁਤ।
ਕਿੱਦਾਂ ਵਾ, ਨਿੱਘੇ ਹੋਏ ਜੇ ਪੂਰੇ?
ਐ ਪੂਰੇ ਨਿੱਘੇ, ਵੇਖੋ ਤੁਹਾਡੇ ਸਾਹਮਣੇ।
ਪੂਰੀ। ਕੀ ਧਰਿਆ ਮੈਨੂੰ? ਕੀ ਧਰਿਆ ਵਾ, ਦੱਸ ਦੇ ਦੇ। ਇਹ ਆ ਮਾਊ ਧਰਿਆ ਵਾ, ਮਾਊ? ਮਾਊ ਧਰਿਆ ਵਾ? ਤਰੀ ਨਹੀਂ ਪਾਈ ਮਾਊ ਚ? ਹਾਂ, ਬੜਾ ਸਵਾਦ ਈ, ਪੂਰਾ ਘੈਂਟ ਬਣਿਆ ਈ। ਵਿਖਾ ਹਾਂ ਕੁੱਕਰ, ਵਿਖਾ ਕਿੱਡਾ ਕੁ ਤੇਰਾ। ਓ ਵੇ ਹੋਏ।
ਗਰਮ ਹੈ ਨਾ ਠੰਡਾ?
ਗਰਮ ਆ, ਪੂਰਾ ਗਰਮ ਆ। ਤੇ ਧਰਿਆ ਕੀ ਆ? ਨਹੀਂ, ਇਹਦੇ ਵਿੱਚ ਧਰਿਆ ਕੀ ਆ? ਮਾਊ? ਕਹਿ ਹੈਪੀ। ਨਹੀਂ, ਕਹਿ ਹੈਪੀ ਲੋਹੜੀ। ਹੈਪੀ। ਹੈਪੀ ਲੋਹੜੀ।
ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਗੱਡੀ ਦੱਸ ਕਿਹੜੀ ਆ?
i20 ਆ। ਅੱਛਾ, i20 ਹੈ। i20 ਤੇ ਚਲਾਉਂਦਾ ਕੌਣ ਆ? ਤੇ ਚਲਾਉਂਦਾ ਕੌਣ ਆ, ਦੱਸ? ਹੈਂ? ਰਮਨ ਵੀਰ ਨੇ ਸ਼ਹਿਰ ਦੇ ਵਿੱਚ ਵੀ ਪੂਰਾ ਸਿਸਟਮ ਬਣਾਇਆ ਹੋਵੇ, ਕੋਠੇ ਦੇ ਉੱਤੇ ਚੁੱਲ੍ਹਾ ਰੱਖ ਕੇ ਤੇ ਸਾਗ ਰਿੱਝਣ ਡਿਆ ਜੇ। ਇਹ ਨਹੀਂ ਆ ਵੀ ਸਾਗ ਕੱਲਾ ਪਿੰਡਾਂ 'ਚ ਰਿੱਝਦਾ, ਸ਼ਹਿਰ ਆਪਣਾ ਵੀਰ ਵੀ ਪੂਰਾ ਸਾਗ ਖਾਂਦਾ ਨਾ। ਸਾਗ ਸਾਗ ਕੇ 7-8 ਦਿਨ, 7-8 ਦਿਨ ਖਾਣਾ ਹੀ ਖਾਣਾ। ਬਾਕੀ ਆਵੇ ਨਾ ਤਰਨ ਤਾਰਨ ਦੇ ਵਿੱਚ ਤੇ ਇਸ ਟਾਈਮ ਬਾਈਪਾਸ ਦੇ ਲਾਗੇ ਆ ਆਪਾਂ ਹੈਗੇ ਆ ਤੇ ਮੌਸਮ ਥੋੜ੍ਹਾ ਜਿਹਾ ਪਹਿਲੋਂ ਨਾਲੋਂ ਹੋ ਗਿਆ ਸਾਫ਼ ਤੇ ਗੁੱਡੀਆਂ ਲੱਗ ਪਈਆਂ ਵਧਣ ਤੇ ਆਪਾਂ ਸਿਰਫ ਲੁੱਟਣੀਆਂ ਹੀ ਆ, ਹਨਾ? ਹਨਾ ਰਮਨ, ਇਦਾਂ ਹੀ ਆ ਨਾ?
ਬਿਲਕੁਲ, ਗੁੱਡੀਆਂ ਲੁੱਟਣੀਆਂ।
ਕਿਉਂਕਿ ਆਪਾਂ ਨੂੰ ਉਡਾਉਣੀਆਂ ਤੇ ਆਉਂਦੀਆਂ ਨਹੀਂ। ਠੀਕ ਆ।
ਆ ਵੀ ਇੱਕ ਲੁੱਟ ਲਈ ਆਪਾਂ।
ਤੇ ਆਪਾਂ ਨੂੰ ਗੁੱਡੀਆਂ ਜਿਹੜੀਆਂ ਉਡਾਉਣੀਆਂ ਤੇ ਆਉਂਦੀਆਂ ਨਹੀਂ ਆ ਤੇ ਆਪਾਂ ਸਿਰਫ ਅੱਜ ਗੁੱਡੀਆਂ ਲੁੱਟਣੀਆਂ ਤੇ ਤਮਾਸ਼ਾ ਹੀ ਵੇਖਣਾ, ਜਿਹੜਾ ਰੌਲਾ ਰੱਪਾ ਨਾ ਉਹੀ ਵੇਖਣਾ ਵਾ। ਬਾਕੀ ਹੋ ਸਕਦਾ ਕੋਈ ਉੱਡਦੀ ਉੱਡਦੀ ਗੁੱਡੀ ਫੜ ਵੀ ਲਈਏ। ਤੇ ਆਹ ਗੁੱਡੀ ਆਪਾਂ ਲੁੱਟ ਕੇ ਇੱਕ ਰੱਖ ਲਈ ਆ, ਆਪਾਂ ਇੱਥੇ ਦੜਾ ਲਾਈ ਜਾਣਾ ਵਾ ਤੇ ਬਾਅਦ 'ਚ ਸ਼ਾਮਾਂ ਨੂੰ ਸਸਤੇ ਭਾਅ ਤੇ ਵੇਚ ਦੇਣੀ ਆ, ਠੀਕ ਆ। ਤੇ ਆਹ ਵੇਖ ਲਓ ਭਾਈ ਅੰਮ੍ਰਿਤਪਾਲ ਵਾਲੀ ਗੁੱਡੀ ਜੇ, ਵੇਖ ਲਓ ਇਹ। ਆਹ ਲੈ, ਇੱਕ ਹੋਰ ਲੁੱਟ ਲਈ ਹੋਈ, ਇਧਰ ਦੇਖੋ। ਇਹ ਆਹ ਲੈ, ਇੱਕ ਗੁੱਡੀ ਹੋਰ ਲੁੱਟੀ ਗਈ। ਆਹ ਵੇਖ ਲਓ ਤੁਸੀਂ, ਚਾਰ ਚੁਫੇਰੇ ਨਾ ਗੁੱਡੀਆਂ ਪੂਰੀਆਂ ਵਧਣ ਡੀਆਂ, ਨਿਆਣੇ ਚੜ੍ਹ ਗਏ ਛੱਤਾਂ ਦੇ ਉੱਤੇ ਤੇ ਰੌਲਾ ਰੱਪਾ ਹੁਣ ਪੂਰਾ ਫੁੱਲ ਹਾਈ ਐਂਡ ਹੋ ਗਿਆ। ਚਾਰ ਚੁਫੇਰੇ ਹਰ ਛੱਤ ਦੇ ਉੱਤੇ ਤੁਹਾਨੂੰ ਨਿਆਣੇ ਸਿਆਣੇ ਆਵੇ ਗੁੱਡੀਆਂ ਉਡਾਉਂਦੇ, ਡੈਕ ਵੀ ਲੱਗੇ ਆ, ਮਿਊਜ਼ਿਕ ਸਿਸਟਮ ਵੀ ਲੱਗਾ। ਆਹ ਵੇਖੋ ਸਾਰੇ। ਆਪਾਂ ਹੁਣ ਇਸ ਟਾਈਮ ਮੌਂਟੀ ਤੇ ਆਣ ਖਲੋਤੇ ਆ ਤੇ ਤਰਨ ਤਾਰਨ ਦਾ ਸੀਨ ਆ ਜਿਹੜਾ ਤੁਸੀਂ ਵੇਖਣ ਡਏ ਜੇ। ਇੱਧਰ ਨਿਆਣੇ ਜਿਹੜੇ ਖੇਡਾਂ ਵੀ ਖੇਡਣ ਡਏ ਆ, ਨਿੱਕੇ ਨਿੱਕੇ ਨਿਆਣੇ। ਆਹ ਚੈੱਕ ਕਰੋ ਨਿਆਣੇ ਨੇ, ਆਹ ਕੁੜੀਆਂ ਦੀਆਂ ਆਪਣੀਆਂ ਖੇਡਾਂ, ਮੁੰਡਿਆਂ ਦੀਆਂ ਆਪਣੀਆਂ। ਛੋਟੀ ਜਿਹੀ ਕੁੜੀ ਆ ਵੇਖੋ ਕਿਸੇ ਦੀ, ਤੇ ਕਿੱਡਾ ਸੋਹਣਾ ਇਹਨੇ ਪੂਰਾ ਚੌਂਕਾ ਚੁੱਲ੍ਹਾ ਬਣਾਇਆ ਤੇ ਕੱਲੀ ਖੇਡਣ ਡਈ ਆ। Sorry.
Thank you, thank you ਕਰੋ।
ਹਾਂਜੀ, ਹੁਣ ਆਪਾਂ ਆਣ ਪਹੁੰਚੇ ਆਂ ਸਿੰਮੂ ਵੱਲੇ। ਹਾਂਜੀ ਜਨਾਬ, ਲੋਹੜੀ ਦੀਆਂ ਮੁਬਾਰਕਾਂ। ਕੀ ਹਾਲ ਚਾਲ ਨੇ? ਹੋਰ ਠੀਕ ਠਾਕ, ਵਧੀਆ? ਹਾਂ, ਕਰਨ ਆ ਗਿਆ ਵਾ, ਕਿੱਦਾਂ? ਹਾਂਜੀ ਹਾਂਜੀ, ਲੋਹੜੀ ਦੀਆਂ ਵਧਾਈਆਂ ਹੋਣ ਆਂਟੀ। ਹਾਂਜੀ, ਵਧੀਆ ਵਧੀਆ, ਠੀਕ ਠਾਕ ਸਾਰੇ। ਹਾਂਜੀ, ਹੁਣ ਆਪਾਂ ਬੈਠੇ ਆਂ ਆਪਣੇ ਰਮਨ ਵੀਰ ਦੇ ਕੋਲ। ਅੱਜ ਇੱਕ ਸਭ ਤੋਂ ਵੱਡਾ ਜਿਹੜਾ ਡਰਾਬੈਕ ਹੋ ਗਿਆ, ਕੀ ਗੱਲ ਵੀ ਅੱਜ ਜਿਹੜਾ ਮਾਹੌਲ ਵਧੀਆ ਬਣਿਆ ਨਹੀਂ ਆ। ਧੁੰਦ ਤੁਸੀਂ ਵੇਖ ਸਕਦੇ ਚਾਰ ਚੁਫੇਰੇ। ਜਿਹੜਾ ਅਸੀਂ ਤੇ ਵੇਖਿਆ ਸੀ ਵੀ ਅਸੀਂ ਸੋਚਿਆ ਸੀ ਵੀ 2-2:30 ਵਜੇ ਤੱਕ ਗੱਲ ਬਣ ਜੂਗੀ, ਪਰ ਗੱਲ ਨਹੀਂ ਬਣੀ। ਟਾਈਮ ਹੋ ਗਿਆ ਜੀ 2:45 ਦਾ ਤੇ ਧੁੰਦ ਜਿਹੜੀ ਪਹਿਲੋਂ ਨਾਲੋਂ ਜ਼ਿਆਦਾ ਵੱਧ ਗਈ ਆ। ਤੇ ਆਹ ਚੈੱਕ ਕਰੋ, ਕੋਠਿਆਂ ਦੇ ਉੱਤੇ ਆਪਣੇ ਜਿਹੜੇ ਵੀਰ ਗੁੱਡੀਆਂ ਉਡਾਉਂਦੇ, ਉਹ ਤੇ ਉਡਾਉਣ ਹੀ ਡਏ, ਪਰ ਨਾ ਅੱਜ ਜਿਹੜਾ ਪਿਛਲੀ ਲੋਹੜੀ ਵਰਗਾ ਮਾਹੌਲ ਸੀ, ਉਹ ਨਹੀਂ ਬਣਿਆ, ਠੀਕ ਐ। ਤੇ ਸਿੰਮੂ ਵੀ ਨੇ ਵੀ ਆਵੇ ਗੁੱਡੀ ਵਧਾਉਣ ਦੀ ਕੋਸ਼ਿਸ਼ ਕਰਦੇ ਆ। ਇੱਕ ਦੂਜੀ ਗੱਲ, ਹਵਾ ਵੀ ਅੱਜ ਘੱਟ ਹੈ ਨਾ ਸਿੰਮੂ। ਪਾੜ ਪੂੜ ਦੇ ਤੁਣਕੇ ਮਾਰ ਕੇ ਵੇਖੀਂ ਦੇਖੀ ਜਾਊਗੀ, ਪਾੜ ਪੂੜ ਦੇ ਤੁਣਕੇ ਮਾਰ ਕੇ ਵੇਖੀਂ ਦੇਖੀ ਜਾਊਗੀ। ਕੰਨੀ ਦਵਾਂ ਦੂਰੋਂ? ਹੈਂ? ਠੀਕ ਆ, ਤੇ ਗੁੱਡੀ ਆਪਾਂ ਚੜ੍ਹਾ ਤੀ ਆ ਗੁੱਡੀ। ਹਾਂ, ਗੁੱਡੀ ਜਿਹੜੀ ਉਹ ਭਾਈ ਅੰਮ੍ਰਿਤਪਾਲ ਵਾਲੀ ਆ ਤੇ ਗੁੱਡੀ ਬਹੁਤ ਜ਼ਿਆਦਾ ਸੈੱਟ। ਤੇ ਸਿੰਮੂ ਕਿੱਦਾਂ, ਲੈ ਬਹਿੰਗਾ ਕਿ ਨਹੀਂ? ਇਧਰ ਅੜ ਗਈ। ਖਲੋ, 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 ਪੈਰਾਂ 'ਚ ਅੜ ਗਈ ਗੁੱਡੀ। ਇਹ ਇੱਥੇ ਚੈੱਕ ਕਰ, ਹੁਣ ਬਣਦੀ ਗੱਲ ਕਿ ਨਹੀਂ ਵੇਹਨੇ ਆ। ਹੁਣ ਲੱਗ ਅੱਜ ਪਤਾ ਜਾਊਗਾ। ਗੁੱਡੀਆਂ ਲਿਆ ਕੇ ਰੱਖ ਲਈਆਂ, ਮੰਗਾ ਲਈਆਂ ਆਪਾਂ ਤੇ ਉਹ ਗਈ। ਨਹੀਂ ਨਹੀਂ, ਹੈਗੀ, ਹੈਗੀ ਆ, ਅਜੇ ਹੈਗੀ ਆ।
ਕਿੱਦਾਂ ਕਿੱਦਾਂ ਫਿਰ ਬਣਦੀ ਗੱਲ?
ਆ ਨਾ ਆ ਚੱਲ ਖਿੱਚ ਖਿੱਚ ਖਿੱਚ।
ਖਿੱਚ ਇਹ ਓਏ। ਹੁਣ ਵੇਹਨੇ ਭਲਾ ਵੀ ਆਪਣੀ ਗੁੱਡੀ ਕੀ ਕਾਰਨਾਮੇ ਕਰਦੀ ਆ। ਆ ਇੱਧਰ ਪੈ ਗਏ ਵਿੱਚ ਆ। ਉਹ ਖਿੱਚਦੇ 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 ਵੇਖੀ ਜਾਊਗੀ। ਓ ਯੋ ਕੱਟਤੀ ਜੇ ਆਪਾਂ। ਆਹ ਗੁੱਡੀ ਆਪਾਂ ਕੱਟੀ ਜੇ ਪਹਿਲੀ ਗੁੱਡੀ ਦਾ, ਤੁਹਾਨੂੰ ਵੇਖ ਲਓ ਵੀ ਆ ਚੈੱਕ ਕਰਾ ਲਓ, ਗੁੱਡੀ ਕੱਟੀ ਗਈ ਹੈ। ਰਮਨ ਨੇ ਚਿਕਨ ਬਣਾ ਕੇ ਲੈ ਆਂਦਾ ਵਾ ਤੇ ਪੂਰੀ ਗੱਲਬਾਤ ਜਿਹੜਾ ਇਹ ਤੋਂ ਕੰਮ ਪੂਰਾ ਵਧੀਆ ਬਣ ਗਿਆ ਹੁਣ।
ਇਹ ਹੁਣ ਉਹ ਚੀਜ਼ ਹੋ ਗਈ ਵੀ ਸਾਡੇ ਟੀਟੂ ਨੇ ਕਿਤੇ ਵੇਖਿਆ।
ਇਹ ਉਹ
ਟੀਟੂ ਤੇ ਰਿੱਝ ਗਿਆ ਹੁਣ।
ਇਹ ਜਿਹੜਾ ਟੀਟੂ ਆ ਨਾ, ਉਹ ਟੀਟੂ ਕੁੱਕਰ 'ਚ ਪੈ ਗਿਆ ਵਾ।
ਗਲਤੀ ਹੋ ਗਈ।
ਚਲੋ ਜੀ।
ਹੁਣ ਕੋਲੇ ਪਾ ਕੇ ਟੀਟੂ ਨੂੰ ਚੈੱਕ ਕਰਾਂਗੇ।
ਹੁਣ ਟੀਟੂ ਦਾ ਟੇਸਟ ਚੈੱਕ ਕਰਕੇ ਤੁਹਾਨੂੰ ਦੱਸਦੇ ਆ ਵੀ ਕਿਵੇਂ ਦਾ ਬਣਿਆ। ਤੇ ਆਪਣਾ ਤਰਨਤਾਰਨ ਦੇ ਹੁਣ ਆਪਾਂ ਨੂੰ ਸ਼ਾਮਾਂ ਨੂੰ ਵੱਜ ਗਏ ਆ 5, ਹਾਂ, ਸ਼ਾਮਾਂ ਦੇ ਆਪਾਂ ਨੂੰ 5 ਵੱਜ ਗਏ ਆ ਤੇ ਆਪਣੀ ਪਾਰਟੀ ਪੂਰੀ ਵਧੀਆ ਚੱਲਣ ਡਈ। ਇੱਥੇ ਆਪਣੇ ਵੀਰ ਭਰਾ ਸਾਰੇ ਗੁੱਡੀਆਂ ਉਡਾਉਂਦੇ ਆ। ਹੁਣ ਮੈਂ ਚੱਲਿਆ ਪਿੰਡ ਤੇ ਇੱਥੇ ਵੀ ਜ਼ਰੂਰੀ ਸੀ ਆਪਣੇ ਵੀਰਾਂ ਭਰਾਵਾਂ ਨੂੰ ਮਿਲਣਾ ਵੀ ਜ਼ਰੂਰੀ ਸੀ। ਪਿਛਲੇ ਸਾਲ ਵੀ ਆਪਾਂ ਲੋਹੜੀ ਇਹਨਾਂ ਦੇ ਨਾਲ ਮਨਾਈ ਸੀ। ਇੱਧਰ ਵੀ ਗੁੱਡੀਆਂ ਉਡਾਉਂਦੇ ਆ, ਇੱਧਰ ਅੰਕਲ ਹੋਣੀ ਸਾਰੇ ਬੈਠੇ ਸਾਰੇ। ਤੇ ਹੁਣ ਆਪਾਂ ਚੱਲੇ ਆ ਪਿੰਡ ਭੋਜੀਆਂ ਤੇ ਇੱਥੇ ਹੁਣ ਆਪਣੀ ਸਮਾਪਤੀ ਆ। ਚੰਗਾ ਰਮਨ, ਹੁਣ ਮੈਨੂੰ ਦੇ ਛੁੱਟੀ। ਨਹੀਂ ਨਹੀਂ, ਕੁਛ ਨਹੀਂ, ਹੁਣ ਟਾਈਮ ਸ਼ਾਮਾਂ ਦੇ 4 ਵੱਜ ਗਏ ਆ।
ਹਜੇ ਹੈਗੇ 15 ਮਿੰਟ।
ਨਹੀਂ ਨਹੀਂ, ਹੁਣ ਆਪਣੇ ਵਲੌਗ ਐਂਡ ਕਰਦਿਆਂ ਕਰਦਿਆਂ ਟਾਈਮ ਹੋ ਜਾਣਾ ਵਾ ਨਾ। ਤੇ ਚਲੋ ਜੀ, ਆਪਾਂ ਤੁਹਾਨੂੰ ਮਿਲਦੇ ਆਂ ਪਿੰਡ ਜਾ ਕੇ ਹੁਣ। ਦੀਦੀ ਵੀ ਤਿਆਰ ਆ। ਦੀਦੀ ਕਹਿਣ ਡਏ ਸੀ ਵੀ ਤੇਰੇ ਵਾਸਤੇ ਕੋਈ ਸਰਪ੍ਰਾਈਜ਼ ਆ, ਪਤਾ ਨਹੀਂ ਕੀ ਸਰਪ੍ਰਾਈਜ਼ ਕੀ ਨਹੀਂ, ਆਪਾਂ ਜੋ ਵੇਖ ਲੈਨੇ ਆ। ਹਾਂਜੀ ਦੀਦੀ, ਕੀ ਸਰਪ੍ਰਾਈਜ਼ ਆ? ਅੱਛਾ, ਦੀਦੀ ਮੇਰੇ ਵਾਸਤੇ ਟਾਈ ਲਿਆਏ ਆ, ਵਾਹਿਗੁਰੂ। ਆਹ ਵੇਖੋ ਦੀਦੀ।
ਇਹਦੇ ਉੱਪਰ ਕੁਝ ਬਣਿਆ ਵੀ ਆ।
ਹਾਂ, ਕੀ ਬਣਿਆ ਵਾ?
ਇਹਦੇ ਉੱਪਰ ਆ ਵੇਖੋ, ਸਾਰੇ ਧਰਮਾਂ ਦਾ ਬਣਿਆ ਹੋਇਆ ਆ। ਇਹ ਮੈਂ ਸਪੈਸ਼ਲ
ਆਹ ਵੇਖੋ, ਦੀਦੀ ਮੇਰੇ ਵਾਸਤੇ ਲਿਆਏ ਟਾਈ। Thank you so much ਦੀਦੀ।
ਸਪੈਸ਼ਲ ਕੋਲਕਾਤਾ ਤੋਂ ਲੈ ਕੇ ਆਈ।
ਅੱਛਾ, ਦੀਦੀ ਕਲਕੱਤਾ ਤੋਂ।
ਤੇ ਆਵੇ ਉੱਪਰ ਸਾਰਾ ਕੁਝ ਬਣਿਆ ਹੋਇਆ ਵੇ, ਹਿੰਦੂ, ਮੁਸਲਿਮ, ਸਿੱਖ, ਈਸਾਈ। ਇਹਦਾ ਮਤਲਬ ਇਹ ਆ
ਵੀ ਸਾਰੇ ਆਪਾਂ ਭਾਈ ਭਾਈ ਆ, ਹਾਂ।
ਸਾਰੇ ਧਰਮ ਜਿਹੜੇ ਆ ਉਹ ਚੰਗੇ ਆ, ਬੰਦੇ ਮਾੜੇ ਹੋ ਸਕਦੇ ਆ ਪਰ ਧਰਮ ਕੋਈ ਨਹੀਂ ਮਾੜਾ।
ਧਰਮ ਕੋਈ ਨਹੀਂ ਮਾੜਾ। ਦਾ ਗਿਫਟ ਜਿਹਦਾ ਥੀਮ ਇਹ ਆ ਵੀ ਸਾਰੇ ਧਰਮ ਜਿਹੜੇ ਆ ਇੱਕ ਸਮਾਨ ਆ, ਆਪਣਾ ਬੰਦੇ ਮਾੜੇ ਹੋ ਸਕਦੇ ਆ ਪਰ ਧਰਮ ਕੋਈ ਨਹੀਂ ਮਾੜਾ। ਤੇ ਆਹ ਵੇਖੋ ਕਿੱਡੇ ਸੋਹਣੇ ਇਹਦੇ ਤੇ ਸਾਰੇ ਨਿਸ਼ਾਨ ਬਣੇ ਆ। ਆ ਇੱਕ ਓਮਕਾਰ ਵੀ ਬਣਿਆ, ਓਮ ਵੀ ਬਣਿਆ ਵਾ, ਯਿਸੂ ਮਸੀਹ, ਸਾਰਾ ਕੁਝ ਸਾਰਾ ਬਣਿਆ ਹਨਾ। ਤੇ ਐਡੀ ਸੋਹਣੀ ਟਾਈ। Thank you ਜੀ, thank you so much. ਤੇ ਲੋਹੜੀ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਮੰਮੀ, ਲੋਹੜੀ ਦੀਆਂ ਬਲੈਸਿੰਗਸ।
ਮੇਰੇ ਵੀਰ ਨੂੰ ਵੀ ਬਹੁਤ ਬਹੁਤ ਮੁਬਾਰਕਾਂ, ਵੀਰ ਨੂੰ, ਭਾਬੀ ਨੂੰ।